ਹੁਣ ਬਈ ਕ੍ਰਿਸ਼ ਨੇ ਪਤੰਗ ਚੜਾਤਾ, ਹੁਣ ਕ੍ਰਿਸ਼ ਲਾਊਗਾ ਪੇਚਾ।
ਚੱਲ
ਓ ਚੱਲ
ਖੇਡ।
ਬੜਾ ਨਹੀਂ।
ਮਾਰ ਦੇ, ਮਾਰ ਦੇ, ਮਾਰ ਦੇ। ਆ ਚੱਲ ਖੇਡ। ਚੱਲ।
ਓ ਚੱਲ ਓ ਲਵੇਟ ਓਏ।
ਹੈਲੋ ਗਾਇਜ਼, ਕਿਵੇਂ ਹੋ ਸਾਰੇ? ਅੱਜ ਮੈਂ ਕਿਹਾ ਹੈਗਾ ਸੀ, ਛੁੱਟੀ ਹੈਗੀ ਸੀ ਆਪਾਂ ਨੂੰ, ਤੇ ਆਪਾਂ ਚੱਲ ਕੇ ਪਤੰਗ ਪਤੰਗੀ ਵਧਾ ਲਈਏ। ਗੁਰਪਾਲ ਬਾਈ ਵੀ ਚੜਾਈ ਜਾਂਦੇ, ਆਪਾਂ ਵੀ ਹੁਣ ਵਧਾਵਾਂਗੇ ਪਤੰਗ। ਗੁਰਪਾਲ ਬਾਈ, ਕਿੰਨੇ ਕੁ ਪਤੰਗ ਚੜੀ ਜਾਂਦੇ ਵੈਸੇ? ਪਤੰਗ ਤਾਂ ਵਾਹਵਾ ਚੜੀ ਜਾਂਦੇ ਆ। ਚਲੋ ਹੁਣ ਆਪਾਂ ਵੀ ਚੜਾਉਂਦੇ ਆ ਪਤੰਗ। ਚੜਾਓ ਬਾਈ, ਦਿਖਾਉਂਦੇ ਆ ਬਾਈ ਪਤੰਗਾਂ।
ਮਾਰ ਡੋਰ ਤੇ ਜਿਹੜੀ ਆ
ਕਾ ਹੋ ਗਈ, ਇੱਕ ਉਹ ਹੋ ਗਈ, ਇੱਕ ਇੱਧਰ, ਇੱਕ ਇੱਧਰ।
ਲੌਕ ਦੀ ਮੈਂ
ਵਾਹ, ਵਧੀਆ ਦੀਆਂ ਪਤੰਗਾਂ ਤਿੰਨ ਚਾਰ ਤਾਂ ਵਧੀਆ ਜਾਂਦੀਆਂ ਹੀ ਆ, ਆਪਣੇ ਵੱਢਣ ਨੂੰ ਤਾਂ ਵਧੀਆ ਜਾਂਦੀਆਂ ਯਾਰ। ਚਲੋ ਆਪਾਂ ਵੀ ਹੁਣ ਵਧਾਉਨੇ। ਇਹਨੂੰ ਕੀ ਹੋ ਗਿਆ?
ਬੈਟਰੀ ਲਓ ਵੜਦੀ ਆ ਬਈ ਉਹਦੀ ਕੈਮਰਾ।
ਇਹਦੀ ਬੈਟਰੀ ਲੋ ਹੋ ਗਈ। ਚੱਲ ਵਧਾ ਗੁਰਪਾਲ, ਲਾ ਦੇ ਪੇਚਾ।
ਉਹ ਪਾਸੇ ਕਰ ਲੱਭੇ
ਉਹ ਵਾਹਵਾ ਡੋਰ ਤੇ ਵੜਤੇ ਭਰਾਵਾ, ਅਸੀਂ ਲੁੱਟ ਲੁੱਟ ਲਵਾਂਗੇ।
ਭਰਾਵਾ, ਇੱਥੋਂ ਥੋੜੀ ਆ ਪਿੱਛੋਂ ਵੱਢੀ ਜਾਂਦੀ।
ਗੁਰਪਾਲ ਧੁੰਦਲਾ ਆ ਕਾਹਦੋਂ ਦਿਖਣ ਲੱਗ ਜਾਂਦਾ ਹਲਾ।
ਧੁੰਦਲਾ ਹੁੰਦਾ ਇੱਕ ਵਾਰੀ।
ਵੜਦੇ ਵੜਦੇ ਵੜਦੇ, ਲੈ ਆ, ਲੈ ਆ, ਤਾਂ ਨੂੰ ਤਾਂ ਨੂੰ ਮਾਰਦੀ ਤਾਰ ਨੂੰ।
ਓ ਚੱਲ
ਚੱਲ ਖੇਡ।
ਓਏ।
ਵੜਤੀ ਬਾਈ ਇੱਕ ਪਤੰਗ। ਚੱਲ।
ਲਵੇਟ ਲਿਆ ਇਹਨੇ।
ਮੈਂ ਵੀ ਪਾਵਾਂ।
ਹੁਣ ਬਾਈ ਹੋਰ ਕੋਈ ਵਾਧਾ ਦੇਖਦੇ ਆ ਬਈ। ਹੁਣ ਮੈਂ ਵਧਾਉਣਾ ਪਤੰਗ।
ਹੁਣ ਬਈ ਕ੍ਰਿਸ਼ ਨੇ ਪਤੰਗ ਚੜਾਤਾ, ਹੁਣ ਕ੍ਰਿਸ਼ ਲਾਊਗਾ ਪੇਚਾ।
ਚੱਲ
ਓ ਚੱਲ
ਖੇਡ।
ਬਈ ਅੜਕਾਲਾ ਅੜਕਾਲਾ।
ਅੜਕਾਈਏ, ਖੜ ਜਾ, ਸਾਈਡ ਕਰੋ।
ਹਾਂ। ਓਏ ਪਤੰਗ ਪਾਸੇ ਕਰੋ ਓਏ।
ਓ ਯਾਰ ਸਾਈਡ ਓਏ ਯਾਰ, ਸਾਈਡ ਕਰ ਲਾ ਲੱਭੂ।
ਓ ਲੱਭੂ।
ਉਹ ਦੇਖ ਭਰਾਵਾ, ਅੜਕਾ
ਹੁਣ ਵੀ ਲਾਉਣਗੇ ਸਾਡੇ ਕ੍ਰਿਸ਼ ਬਈ ਵਿੱਚ ਆ। ਵਧਾ ਲਾ ਬਈ ਥੋੜੀ।
ਬਾਤ ਹੋ ਗਈ ਇੰਨੀ।
ਉਹ ਵਧਾ ਤਾਂ ਲੈ ਬਾਈ, ਵੜਾ ਕੇ ਪਰਾਂ ਹੋਏਗਾ।
ਸਾਈਡ ਕਰ ਅੱਠ।
ਅਗਲਾ ਇੰਦੇ ਵਰਦਾਨੇ ਰੋਕਿਆ ਆਪਣਾ ਵਰਦਾਨੇ ਰਨ ਲਾਣਾ ਤੇ ਓਏ।
ਚੱਲ
ਓ ਚੱਲ
ਓਏ
ਓ ਲਵੇਟ ਓਏ।
ਖੇਡ। ਵੜਤੀ ਨਾ ਬਈ। ਨੇ ਚੜਾ ਲਿਆ ਪਤੰਗ ਬਈ, ਉਹ ਲਿਆ ਪਤੰਗ ਆਪਣਾ, ਉਹਦੇ ਨਾਲ ਹੀ ਲਾਉਣਾ ਏ, ਉਹਦੀ ਵੱਢਣੀ ਮੇਰੇ ਉਹਦੇ ਨਾਲ ਖਾਰ ਆ। ਅਰਸ਼ ਤੂੰ ਰਹਿਣ ਦੇ ਓਏ, ਆ ਅਰਸ਼ ਲ- ਅ, ਗੁਰਪਾਲ ਲਾਊਗਾ ਪੇਚਾ, ਉਹਦੇ ਨਾਲ ਲਾਉਣਾ ਆਪਾਂ ਪੇਚਾ।
ਇਹ ਨਹੀਂ ਮੈਂ ਵੜ ਦਿੰਦਾ ਯਾਰ।
ਇਹ ਹਲਾ ਪਤੰਗ ਬਹੁਤ ਲੈ ਕੇ ਆਏ ਆ, ਇਹ ਬਹੁਤ ਪਤੰਗ ਲੈ ਕੇ ਆਏ ਆ।
ਹੁਣ ਵੇਖੀ ਵੱਢ ਕੇ ਹੁਣੇ ਖਤਮ ਕਰ।
ਆਪਾਂ ਕੋਨੀ ਇਹਨਾਂ ਦੀ ਵੱਢਣੀ।
ਤੂੰ ਤਲਾਵਾ ਪਾ ਕੇ ਰੱਖ ਚੇਲੇ।
ਚੱਲ ਚੱਲ,
ਪਾਸੇ ਕਰ ਲੈ ਓਏ।
ਇੱਥੋਂ ਲੈ ਆ, ਆ ਆ ਆ ਜਾਂਦੀ, ਆ ਜਾਂਦੀ ਡੋਰ।
ਬੜੇ ਚੇਦਾ ਜਾਣੀਆਂ।
ਲੈ ਆ, ਲੈ ਆ ਹੁਣ।
ਪਾਸੇ ਕੀਤਾ, ਖਿੰਚਾ ਨਹੀਂ ਮਾਰਦਾ ਹੀ ਆ।
ਜੋ ਵੇ
ਪਾਸੇ ਕੀਤਾ ਇੱਕ ਵਾਰ।
ਇੱਥੋਂ ਇੱਥੋਂ ਲੈ ਆ ਰਿਹਾ ਪਤੰਗ ਤੇ ਉਹ ਉਹਨਾਂ ਦਾ ਪਤੰਗ
ਉਹ ਮੜਾ ਕੇ ਖੈਂਚਾ ਠੋਕ ਦੇ ਤੇ ਨਹੀਂ ਗਈ।
ਭਰਾ ਉਹਦਾ ਆਦਾ ਲੈਣ ਦੇ।
ਆ ਰਹੀ ਏ, ਡੋਰ ਜਾਂਦੀ ਉਹਨਾਂ ਦੀ।
ਤਲਾਵਾਂ ਤੋਂ ਲਾ ਦਵਾਂਗੇ ਆਪਾਂ।
ਆ ਚੱਲੀ ਓਏ ਉੱਥੋਂ ਪਾ ਆ ਚੱਲੀ।
ਡੋਰਾ ਤਾਂ ਬਹੁਤ ਮ- ਮਗਰੋਂ ਤਾਂ ਨਹੀਂ ਵਧਿਆ ਇੰਨੀ ਵਧਿਆ ਤਾਂ ਐ ਤਾਂ ਨੇੜੋਂ ਹੀ ਆ ਪਤੰਗ ਤਾਂ ਮਗਰ ਵੀ ਮਗਰ ਵੀ ਵਧਣ ਵਧਣ ਲੱਗ ਗਏ ਪਤੰਗ ਓਏ।
ਡੋਰ ਛੱਡ ਪੈਰਾਂ ਤੋਂ, ਡੋਰਾ ਛੱਡ।
ਕੋਈ ਨਹੀਂ ਵੱਧਦਾ ਮਗਰ।
ਤਿੰਨ ਚਾਰ ਵਧੀ ਨਹੀਂ ਜਾਂਦੇ ਆ ਤੈਨੂੰ ਦੇਖਦੇ ਮਗਰ, ਪਰ ਉਹ ਬਹੁਤ ਮਗਰ ਆ ਬਾਬੇ, ਬਹੁਤ ਮਗਰ ਪਤੰਗ ਆ ਉਹ।
ਉਹ ਤਾਂ ਬਾਹਲੀ ਦੂਰ ਆ।
ਤੇ ਆਪਾਂ ਹੁਣ ਇਹਦੇ ਨਾਲ ਹੀ ਲਾ ਏ ਗੁਰਪਾਲ, ਇਹਦੇ ਨਾਲ ਹੀ ਲਾ।
ਇਹਨਾਂ ਹੀ ਲਾਉਣੀ।
ਉੱਤੇ ਜੇ ਕਰ ਤੈਨੂੰ ਤਾਂ ਇਹਨੂੰ ਤਾਂ ਪਤਾ ਲੱਗੂਗਾ ਆਪਣਾ। ਇਹ ਨੀਵੇਂ ਕੋਠੇ ਤੋਂ ਵਧਾਈ ਜਾਂਦੇ ਆ, ਕੋਠਾ ਨੀਵਾਂ ਇਹਨਾਂ ਦਾ।
ਹਵਾ ਨਹੀਂ ਲੱਗ ਲੱਗਦੀ ਪਈ, ਹਵਾ ਹੀ ਨਹੀਂ ਲੱਗਦੀ ਪਈ।
ਚੱਲ ਹੁਣ ਕਰ ਉੱਤੇ।
ਉਹ ਹਵਾ ਨਹੀਂ ਲੱਗਦੀ ਪਈ ਭਰਾਵਾ, ਓਏ ਹਵਾ ਨਹੀਂ ਲੱਗਦੀ ਪਤੰਗ ਦਾ ਚੜਾ ਲੈਂਦੇ ਮੈਨੂੰ।
ਓਏ ਆ ਆਉਂਦੀ ਡੋਰਾ ਵਾ ਤੋਂ ਗਿਲਨ ਨੀਲੋ।
ਦੂਰ ਉਹ ਨਹੀਂ ਚੱਲੀ, ਆ ਚੱਲੀ ਆ, ਵੇਖ ਤਾਂ ਲੈ।
ਉਹ ਯਾਰ ਭੈਣ ਉਹ ਕੀ ਕਰੀ ਜਾਂਦਾ?
ਬਲੌਕਰ ਆ ਕਿ ਕੀ ਆ?
ਚੱਲ ਮਾਰ।
ਡੋਰ ਤਾਂ ਤੈਨੂੰ ਦੱਸਦੀ ਨੇ।
ਓ ਯਾਰ ਕੱਪ ਨਾ ਪਾਓ, ਚੁੱਪ ਕਰ ਜੋ। ਲੈ ਆ, ਲੈ ਆ, ਲੈ ਆ, ਲੈ ਆ, ਤਾਂ ਇਹਨੂੰ ਚੱਕ ਦੇ।
ਲੈ ਕੇ ਉਹ ਕਿੱਥੇ ਆ ਆ ਚੱਲੀ ਓਏ।
ਚੱਲ
ਆਏ ਵਢਾ ਲਈ ਬਈ, ਗੁਰਪਾਲ ਬਾਈ ਨੇ ਵੀ ਵਢਾ ਲਈ। ਗੁਰਵਿੰਦਰ ਬਾਈ ਲਾਉਣਗੇ, ਲਾਓ ਬਾਈ। ਉਹਦੇ ਉਧਰ ਅਰਸ਼ ਮੈਨੂੰ ਲੱਗਦਾ ਕੌਣ ਪੇਚਾ ਲਾਈ ਜਾਂਦਾ ਏ, ਉਧਰ ਰਿੱਕਾ ਲਾਈ ਜਾਂਦਾ। ਲਾ ਦੇ ਓਏ, ਖਿੱਚਾ ਮਾਰ ਇਹਦੇ। ਲਾਓ ਬਾਈ।
ਰਿੱਕੇ ਪਤੰਗ ਪਰੇ ਕਰ।
ਇਹਦੀ ਤਾਂ ਬੈਟਰੀ ਲੋ ਹੁੰਦੀ ਬਈ ਕਿੰਨੇ ਚਿਰ ਦੀ। ਲਾ ਖਾਂ ਉਤਲੇ ਨਾਲ, ਉਹਦੇ ਨਾਲ ਲਾ ਪੇਚਾ ਗੁਰੂਆ। ਤੇ ਆ
ਉਹ ਮਾਰਦਾ ਹੀ ਮਾਂ ਹਲਾ।
ਓਏ ਆ ਚੜਾ ਮੈਂ ਵਿੱਚੋਂ ਆਈ ਜਾਂਦਾ।
ਉਹ ਆ ਗਿਆ, ਆ ਗਿਆ। ਉਹ ਸਾਈਡ ਕਰ ਲੋ ਯਾਰ, ਇਹਨਾਂ ਨੂੰ ਦਿੱਤੇ ਹੀ ਕਾਹਤੋਂ ਪਤੰਗ ਤੁਸੀਂ? ਨਾ ਨਾ ਭਰਾਵਾ, ਚੱਲ ਮਾਰ ਦੇ ਉੱਤੇ ਨੂੰ, ਖਿੱਚਾ ਮਾਰੀ ਚੰਗਾ ਇਹਦੇ।
ਉਹ ਤਾਂ ਜਮਾਂ ਤਾਂ ਲੈ ਗਿਆ।
ਚੱਲ ਲੈ ਆ, ਲੈ ਆ ਤਾਂ ਨੂੰ। ਮਾਰ ਦੇ ਖਿੱਚਾ, ਮਾਰ ਦੇ, ਮਾਰ ਦੇ ਉੱਤੇ ਨੂੰ, ਉੱਤੇ ਨੂੰ ਮਾਰ ਦੇ। ਖਿੱਚਾ ਮਾਰੂਗਾ ਉਹ ਤੇਰੇ।
ਗੱਟੂ ਸਿੱਧਾ ਕਰਦੇ ਤੇਲੀ ਕਰ।
ਨਹੀਂ ਲੱਗਦਾ ਪਿਆ ਪੇਚਾ। ਚੱਲ ਆ। ਤੂੰ ਚਿੰਟੂ ਬਾਲਾ ਨਹੀਂ ਬੋਲਦਾ ਏ। ਚੱਲ ਓਏ, ਉੱਤੇ ਆ ਗਿਆ, ਉੱਤੇ ਆ ਗਿਆ, ਉੱਤੇ ਕਰ, ਉੱਤੇ ਕਰ, ਉੱਤੇ ਕਰ।
ਆਵੇ ਹੁਣ ਮਾਰੀ ਖਿੰਚਾ, ਰੋਕਣਾ ਨਹੀਂ ਖਿੰਚਾ।
ਓਏ ਪਾਸੇ ਕਰ ਲਾ।
ਯਾਰ ਤੂੰ ਤਾਂ ਪਾਸੇ ਕਰ ਲਾ ਅਰਸ਼ ਓਏ।
ਖਿੱਚਾ ਨਾ ਰੋਕੀ। ਓਏ ਯਾਰ
ਰੋਕੇ ਰੋਕੇ, ਇੱਥੇ ਇੱਧਰੋਂ ਉੱਧਰ ਇੱਧਰ ਇੱਧਰੋਂ ਬੈਠ।
ਉਧਰ ਵੀ ਵੇਖ ਲਾ ਹੱਥੋਂ ਛੰਡੂ ਤੇਰੇ।
ਪੇਚਾ ਬਈ ਯਾਰ, ਮੈਨੂੰ ਲੱਗਦਾ ਬੰਦੇ ਤੋਂ ਸਾਡਾ ਬੰਦਾ ਹੀ ਮਾੜਾ, ਬੰਦਾ ਮਾੜਾ ਹੀ ਲੱਗਦਾ ਬਈ ਬੰਦਾ ਉਹ ਮੇਰੇ ਲੱਗਦਾ ਹੱਥੋਂ ਮਾਰ ਜੂਗਾ। ਐਂ ਹੀ ਲੈ ਆ, ਐਂ ਟੇਢਾ ਹੀ ਕਕਾ ਦੇ, ਟੇਢਾ ਹੀ ਕਕਾ ਦੇ।
ਥੱਲ ਐ।
ਪਤੰਗ ਸਿੱਧਾ ਆ ਜਾਂਦਾ ਤੈਨੂੰ।
ਗੁਰੂਆ ਤੇ ਤੋਂ ਪੇਚਾ ਨਹੀਂ ਲੱਗਦਾ।
ਮਾਰਦੇ ਮਾਰਦੇ ਕਕਾ ਦੇ ਤਾਂ ਨੂੰ।
ਲੈ।
ਆ ਤਾਂ ਉੱਧਰ ਲੈ ਕੇ ਜਾਈ।
ਉਹ ਤਾਂ ਉਹਨਾਂ ਨਾਲ ਲਾਉਂਦਾ ਫਿਰਦਾ।
ਉਹਨਾਂ ਨਾਲ ਨਹੀਂ ਲਾਉਂਦਾ ਫਿਰਦਾ ਉਹ, ਉਹ ਵਧੇ ਦੋ ਆ ਉਹਨਾਂ ਦੇ।
ਦੋ ਵਧੀ ਜਾਂਦੇ ਆ।
ਅਰਸ਼ ਤੂੰ ਮਾਰ ਓਏ,
ਵੜਾ ਲੈਣੀ ਪਤੰਗ।
ਮਾਰਦੇ ਮਾਰਦੇ ਮਾਰਦੇ। ਆ ਚੱਲ ਕਿਹੜ ਅਰਸ਼ ਨੇ ਬਈ ਪਤੰਗ ਵੜਤੀ ਤੇ ਇਹ ਓਏ ਉਤਲੇ ਦੇ ਲਾ, ਉਤਲੇ ਦੇ, ਉਤਲੇ ਦੇ।
ਲੈ ਓਏ, ਛੱਡੀ ਛੱਡੀ ਛੱਡੀ।
ਗੁਰਪਾਲ ਤੂੰ ਲਾਏਗਾ, ਇਹਦੇ ਵਿਚਾਰੇ ਤੋਂ ਪੇਚਾ ਨਹੀਂ ਲੱਗਾ। ਚੱਲ
ਉਹਦਾ ਗਾਂ ਜੜ।
ਔਲਾ ਗਾਂ ਜਾ ਵੜਿਆ ਤਾਂ ਹੋਰ ਲੱਗਦਾ ਤਾਂ ਬਈ ਤੁਹਾਨੂੰ ਦਿਖਾਉਨੇ ਆ।
ਕ੍ਰਿਸ਼ ਲਾਉਣਗੇ ਪੇਚਾ। ਕਿਹੜੇ ਨਾਲ ਲਾਏਗਾ ਵੀ ਪੇਚਾ?
ਉਤਲੇ ਨਾਲ, ਅਮਰੀਕਾ ਵਾਲੇ ਨਾਲ। ਸਾਈਡ ਕਰ ਏ,
ਲਾ ਵੀ, ਉਹ ਕੈਨੇਡਾ ਵਾਲੇ ਨਾਲ ਲਾਉਣਗੇ ਬਈ। ਉਹ ਰਿਹਾ
ਉਹਦੇ ਨਾਲ ਲਾਵਾਂਗੇ ਬਈ। ਓਏ ਬਲਰ ਬਲਰ ਨਾ ਆਵੇ, ਠੀਕ ਹੈ
ਵੀ, ਪੂਰੀ ਘੈਂਟ ਆਉਂਦੀ ਫੋਟੋ।
ਮੇਰਾ ਭਰਾ। ਇੱਕ ਕੈਮਰਾ ਸਹੀ,
ਕੈਮਰਾ ਸਹੀ ਆ ਬਈ, ਪਤੰਗ ਅੜਕਾਲੀ ਆਊਗਾ ਤਾਂ।
ਕੈਮਰਾਮੈਨ ਜਲਦੀ ਫੋਕਸ ਕਰੋ। ਲੋਗੋ ਕੀ ਸਾਲਿਆ, ਅਸੀਂ ਹਿੰਦੀ ਥੋੜੀ ਨਾ ਬੋਲਦੇ ਆਂ, ਅਸੀਂ ਤਾਂ ਪੰਜਾਬੀ ਆ ਭਰਾਵਾ।
ਆਪਣਾ ਪਤੰਗ ਵੀ ਉਹ ਰਿਹਾ।
ਤੂੰ ਵੀ ਭਈਆ ਬਣੀ ਜਾਂਦਾ ਓਏ।
ਉਹ ਚੱਲਿਆ ਉਹ ਤੰਗ।
ਇਹ ਉਹ ਉੱਤੇ ਹੀ ਲੱਗ ਗਿਆ ਵਿੱਚ ਗਿਆ ਓਏ।
ਵੜਤੀ ਓਏ।
ਹਾਂ ਚੱਲੀ ਓਏ।
ਓਏ ਆ ਪਤੰਗ ਫੜ
ਓਏ ਯਾਰ, ਓਏ ਯਾਰ ਯਾਰ ਯਾਰ
ਓਏ ਆ ਵੇ ਮੋਟੇ।
ਉਹ ਸਾਲਿਆ ਰੱਦੀ।
ਅੜਕਾਈਏ ਅੜਕਾਈਏ ਓ ਸਾਈਡ ਕਰ ਲੱਭਾ।
ਅੜਕਾ ਅੜਕਾ ਬਈ। ਓ ਯਾਰ ਛੱਪਰੇ ਕਰ ਲਾ ਓਏ। ਅੜਕਾਲਾ ਬਹੁਤ ਡੋਰ ਆ।
ਓਏ ਤੁਹਾਡੇ ਨਾਲ ਲਾਉਣਾ ਏ, ਲਾਵਾ ਫਿਰ ਹੱਥ।
ਅਟਕ ਗਿਆ ਏ ਅੜ ਕੇ। ਹਾਏ।
ਉਹ ਗਿਆ ਵੀ। ਦੋ ਪਤੰਗ ਹੋਰ ਚੜ ਗਏ, ਇੱਕ ਉਹ ਰਿਹਾ, ਇੱਕ ਆ ਰਿਹਾ।
ਅੱਜ ਤਾਂ ਸਵਾਦ ਹੀ ਬੜਾ ਆਉਂਦਾ ਪਿਆ ਯਾਰ ਓਏ।
ਅੱਜ ਪਤੰਗ ਬਹੁਤ ਚੜਦੇ ਪਏ ਆ ਬਈ।
ਦੇ ਦੇ ਓਏ ਆਂਦੀ ਆ।
ਤੇ ਉਹ ਰਹਿੰਦੀ ਆ।
ਲਾ ਵੀ ਇਹਨਾਂ ਵਿੱਚ ਆ ਵੀਰਿਆ, ਲਾ ਵਿੱਚ ਆ।
ਆਇਆ ਗੁਰਪਾਲ, ਹੁਣ ਲੱਗਣ ਲੱਗਾ ਪਿੱਛੇ। ਓ ਯਾਰ ਉੱਤੇ ਨਹੀਂ ਨਾ ਆਉਂਦਾ। ਆ ਲੱਭੂ ਸਾਈਡ ਕਰ ਪਤੰਗ।
ਲੱਭੂ ਤੂੰ ਪਤੰਗ ਅੜਕਾਉਣ ਅੜਕਾਉਣ ਵਾਸਤੇ ਰੱਖ।
ਸਾਲਾ ਪਿੱਛੇ ਆਪਣੇ।
ਲਾ ਦੇ ਬਈ, ਲਾ ਦੇ। ਪਤੰਗ ਆਊਗਾ ਵੀ ਅੜਕਾ ਵੀ ਲੈ।
ਲਾਉਂਦਾ ਹੀ ਨਹੀਂ ਪਿਆ ਗੁਰੂਆ। ਗੁਰੂਆ ਲਾਉਂਦਾ ਹੀ ਨਹੀਂ ਪਿਆ।
ਖੜਾ ਵੀ ਇਹਨਾਂ ਲਾ ਹੁਣ ਵਿੱਚ ਆਵੇ। ਹੁਣ ਚੜਿਆ ਨਾ ਜਿਹੜਾ ਆ ਵੀਰਿਆ,
ਇਹਦਾ ਖਿੱਚਿਆ ਘੱਟ ਆ ਪਤੰਗ ਦਾ।
ਖਿੱਚਿਆ ਤਾਂ ਘੈਂਟ ਆਂਦਾ, ਪਰ ਹਵਾ ਚੋਂ ਬਾਹਰ ਹੋਈ ਨਾ ਪਤੰਗ ਕਿਸੇ ਦਾ।
ਓਏ ਕਾਲੀ ਦੱਸਾਂ ਫਿਰ।
ਉਹ ਚੜ ਗਿਆ ਵੀ। ਆ ਇੱਧਰ ਲੱਭੂ ਬਈ ਵੀ ਪਤੰਗ ਚੜਾਉਂਦੇ ਪਏ ਆ।
ਚੱਲ
ਵੜਤੀ ਲੱਭੂ ਬਈ ਨੇ ਇੱਕ।
ਫੇਰ ਟੱਟੀ।
ਚੱਲ ਗੁਰਪਾਲ।
ਲੈ ਟੱਟੂ।
ਇਹ ਕੀ ਦਾ?
ਉਧਰ ਬਈ ਉੱਤੇ ਵੀ ਪੇਚਾ ਲੱਗਣ ਜਾ ਰਿਹਾ ਕ੍ਰਿਸ਼ ਦਾ। ਉਹ ਰਿਹਾ ਕ੍ਰਿਸ਼ ਬਈ ਦਾ ਪਤੰਗ ਪਿੰਕ ਆ।
ਸਾਲਾ ਦਿਖਦਾ ਵੀ ਪਿਆ ਪਤੰਗ, ਤੰਗ ਹੀ ਜੜਾ ਉਵੇਂ ਦਾ।
ਵੇਖਦਾ ਆਪ ਹੀ ਥੋੜਾ ਥੋੜਾ। ਇੱਕ ਜਗ੍ਹਾ ਤੇ ਨਾ ਸੁੱਟ ਡੋਰ।
ਓਏ ਉੱਤੇ ਲਾਉਣ ਲਾਉਣ ਲੱਗ ਗਿਆ ਪੇਚਾ।
ਵੇਖ ਕੇ ਚੜਾਈ ਚੜਾ।
ਓਏ ਤੂੰ ਮੇਰੇ ਨਾਲ ਹੀ ਲਾਈ ਜਾਂਦਾ।
ਲਾ ਦੇ ਲਾ ਦੇ ਓਏ, ਇੱਕ ਜਣਾ ਦੇ ਨਾਂ ਹਿੱਟ ਡੋਰ।
ਲੈ ਆ, ਇੱਥੋਂ ਮਾਰ, ਇੱਥੋਂ ਮਾਰ ਖਿੱਚਾਂ ਦੇ।
ਓਏ ਆ ਫਿਰਦੀ ਡੋਰ ਇੱਧਰ ਨੂੰ ਲੈ ਕੇ ਆ ਫਿਰਦੀ ਤੇਰੇ ਸਿਰ ਤੇ।
ਹੁਣ ਗੁਰਪਾਲ ਬਾਈ ਲਾਉਣਗੇ ਬਈ ਪੇਚਾ। ਆ ਜਾਂਦੀ ਜਮਾ ਤੇਰੇ ਸਿਰ ਤੇ, ਆਹ ਦੇ ਆ ਦੇ, ਇਹਦੇ ਟਾਕੇ ਮਾਰ ਮਾਰ ਤੇ ਮਾਰ ਮਾਰ ਮਾਰ।
ਆ ਇਧਰੋਂ ਟਿਕਾ ਕੇ ਲਾ ਦੇਖੀ। ਮੈਂ ਕਹਿੰਦਾ ਕਾਹਦੀ ਪਾ ਲੋ ਯਾਰ। ਤੂੰ ਐਨ ਕਰਕੇ ਯਾਰ ਖਿੱਚੀ ਮਾਰ ਕੇ ਮੈਂ ਮਾਰਾਂ।
ਇਹ ਭਰਾਵਾ ਇਹਦੇ ਨਾਲ ਹੀ ਲਾ ਦੇ, ਉਤਲੇ ਨਾਲ ਹੀ।
ਓਏ ਤੂੰ ਹਵਾ ਤੂੰ ਹਵਾ ਸਿੱਧੀ ਕਰਨੀ ਹੈ ਕਿ ਪੇਚਾ ਲਾਉਣਾ? ਇਹਨੂੰ ਫੜਾ ਦੇ, ਉਹਨੂੰ ਫੜਾ ਦੇ, ਇਹਨੂੰ ਫੜਾ ਦੇ।
ਉਹਨਾਂ ਨੇ ਭਕਾਈ ਕਰਾਈ ਵੈਸੇ ਆਪਣੀ ਦਾ। ਬੰਦਾ ਵੀ ਇੱਕ ਉਵੇਂ ਦਾ ਲਾਇਆ ਹੋਇਆ ਪਤੰਗ ਵਧਾਉਣ ਤੇ, ਤੇ ਬਾਕੀ ਉਹ ਭਕਾਈ ਕਰਾਉਂਦੇ ਪਏ। ਲੈ ਆ ਹੁਣ ਤਾਂ ਨੂੰ, ਹੁਣ ਤੂੰ ਕਿਹੜਾ ਮਾਰਨ ਤੇ ਲੈ ਆ।
ਉਹ ਜਮਾ ਤਾਂ ਡੋਰ ਆ ਜਮਾ ਤਾਂ।
ਆ ਰੀ ਦਵਾਂ ਤੈਨੂੰ ਤਾਂ।
ਓ ਚੱਕ ਦੇ, ਉਹ ਸਿੰਘਾ ਚੱਕ ਦੇ, ਚੱਕ ਦੇ ਇੰਡੀਆ ਵੜਦੀ ਇੰਡੀਆ, ਉਹ ਵੜਦੀ ਇੰਡੀਆ।
ਚੱਕ ਦੇ ਚੱਕ। ਜਾ ਸਿੰਘਾ ਬਸ ਲੈ ਲਾ ਬਸ।
ਉਹ ਡੋਰ ਡੋਰ ਵਢਾ ਲਈ ਓਏ।
ਉਹ ਵਢਾਉਣੀ ਸੀ ਇਹਨੇ, ਹੋਰ ਕੀ ਕਰਨੀ।